ਮੇਰੇ YouTube channel ਸ਼ਾਰੀ ਕਮਾਂਡ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਤੇ ਗਲੀ ਦੇ ਬਾਹਰ ਨਿਕਲ ਆਇਆ ਸੱਪ ਤੇ ਲੱਗੀ ਹੋਈ ਹੈ ਰੌਣਕ, ਤੇ ਅੱਜ ਦੀ ਤੁਹਾਨੂੰ ਵੀਡੀਓ ਵਿਖਾਉਂਦੇ ਆ ਕਿੱਦਾਂ ਰੌਣਕ ਲੱਗੀ।
ਚਲੋ ਭਾਈ ਮਾਮਾ ਉਹ ਵਾ ਲੈ।
ਤੀਲਿਆਂ ਨਾਲ ਸੱਪ ਕੱਢਣ ਦੇ ਤੁਸੀਂ, ਇੱਧਰ ਨਾਲ ਨਹੀਂ ਨਿਕਲਣਾ।
ਮੇਰੀ ਗੱਲ ਇਧਰੋਂ ਖਾਵਾਂ ਇਹਨਾਂ ਨੂੰ।
ਇਧਰ ਲਾਗੇ ਕਰਕੇ
ਲਾਗੇ ਕਰਕੇ ਉਹ ਕਰ ਮੜੀ ਜੀ ਉਹ।
ਉਹਦਾ ਮੂੰਹ ਦਿਖਾ ਵਿੱਚ।
ਦੇਖ ਗਿਆ ਨਾ ਵਿੱਚ। ਵਾਟਰਪ੍ਰੂਫ ਵੀ ਆ।
ਆਪਰੇਸ਼ਨ ਅਜੇ ਵੀ ਜਾਰੀ ਆ ਤੇ ਸੱਪ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਜਿੰਨਾ ਇਹਨਾਂ ਨੇ ਪਾਣੀ ਰੋੜਤਾ ਸੱਪ।
ਗੱਲ ਹੀ ਨਹੀਂ ਆਈ।
ਸਾਡਾ ਪੂਰੀ ਸਾਡੀ ਤਿਆਰੀ ਹੈ ਕਿ ਆਪਾਂ ਇਹਨੂੰ ਕੱਢ ਕੇ ਰਵਾਂਗੇ ਅੱਜ।
ਕਿੱਥੇ ਹੈ? ਨਹੀਂ ਹੈ। ਹਾਂਜੀ ਭਾਈ, ਤੁਸੀਂ ਕਿੱਧਰ ਆਏ ਜੀ? ਦੱਸਿਓ ਮਾੜਾ ਜਿਹਾ।
ਸੱਪ ਮਾਰਨ।
ਹੈਂ?
ਉਹ ਫੜਦਾ।
ਆ ਸਪੈਸ਼ਲ ਸਪੇਰਾ ਆਇਆ ਸਾਡੇ ਕੋਲ ਹੁਣ।
ਗਲੀ ਵਿੱਚ ਸਪੇਰਾ ਆਇਆ, ਸਪੈਸ਼ਲ ਆਇਆ ਮੈਂ ਉਧਰੋਂ ਤਿੰਨ ਟਾਊਟ ਆਟੋ ਕਰਵਾ ਕੇ, ਵੀਹ ਰੁਪਏ ਦਾ, ਪੱਚੀ ਰੁਪਏ ਦਾ ਆਟੋ ਆਇਆ, ਪੱਚੀ ਰੁਪਏ ਦਾ ਆਟੋ ਆਇਆ ਵਾ ਭਾਜੀ। ਮੈਂ ਉੱਥੋਂ ਆਇਆ ਸਪੈਸ਼ਲ ਸੱਪ ਫੜਨ ਵਾਸਤੇ। ਹੁਣ ਮੈਂ ਇੱਥੇ ਸੱਪ ਕੱਢਾਂਗਾ ਥੜੀ ਨਾਲ, ਹੱਥ ਨਾਲ ਫੜ ਕੇ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ ਆਪ ਅੱਖਾਂ ਨਾਲ ਫੜਾਂਗਾ ਮੈਂ ਸੱਪ। ਬਾਹਰ ਆਣੇਗਾ ਸੱਪ, ਸੱਪ ਮਾਰ ਕੇ ਬਣਾ ਕੇ ਖਾਵਾਂਗੇ। ਸੱਪ ਟੂ ਮੈਂ ਵਨ, ਇਹ ਸੱਪ ਟੂ। ਕਰੋ ਗੱਲ ਕੁਝ ਬਿਆਨ।
ਰੋਜ਼ਾਂ ਨੂੰ ਬੋਲਣ।
ਹਾਂਜੀ, ਦੱਸੋ ਭਾਜੀ, ਕਿੱਧਰ ਆਏ ਤੁਸੀਂ?
नाजरीन, बात ऐसी है कि हम पकड़ने आए थे सांप।
दांत मार के सांप मार देते आप, ठीक है ना?
बस खाली यही कमी है।
ਵੀਰ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਆਹ ਪੂਰਾ ਸਪੇਰਾ ਲੱਗਣਾ, ਨੱਕ ਵੀ ਇਹਦਾ ਬੀਨ ਵਰਗਾ ਵੇਖ ਲਓ।
इधर हाँ, कितनी देर से कर रहे हो?
छह साल हो चुके हैं।
कितने साल?
गया सो गया, बस बस मारना है बस। बल्ली तुम्हारी जेरे सिर्फ दस बज के दस मिनट पर फरार।
ਭਾਜੀ ਭਾਜੀ ਸਾਡੀ ਗਲੀ 'ਚ ਸੱਪ ਨਿਕਲਿਆ, ਵੇਖੋ ਕਿੰਨੀ ਰੌਣਕ ਲੱਗੀ ਆ ਤੇ ਸਾਰੇ ਜਾਣੇ ਵੇਖੋ ਪਜਾਮੇ ਟੀ-ਸ਼ਰਟਾਂ ਪਾ ਕੇ ਸੱਪ ਮਾਰਨ ਆਏ ਤੇ ਆਹ ਵੇਖੋ ਬੈਲ ਪੈਂਟ ਪਾ ਕੇ ਸੱਪ ਮਾਰਨ ਤੇ ਤਿਆਰ ਹੋ ਗਿਆ।
ਉਹ ਲੈਟ ਮਾਰੋ ਤੂੰ, ਲੈਟ ਬੰਦ ਕਰ।
ਸੱਪ ਨਿਕਲਿਆ, ਵੇਖੋ ਕਿੰਨੀ ਰੌਣਕ ਲੱਗੀ ਹੋਈ ਆ ਭਾਜੀ, ਸਾਰੇ ਸੱਪ ਮਾਰਨ ਤੇ ਆਏ ਹੋਏ ਆ।
ਦੋ ਮਿੰਟ ਹੋ ਜਾ ਗੋਲਡੀ।
ਸਮਝ ਨਹੀਂ ਲੱਗਣ ਦੀ ਸੱਪ।
ਓਏ ਓਏ ਓਏ, ਮੂੰਹ ਤਾਂ ਚੱਕਣ ਦਿਆ। ਓਏ ਓਏ।
ਲੀਡ
ਨਾ ਪਾਓ ਯਾਰ, ਇਹੀ ਗੱਲ ਹੈ।
ਇਧਰ ਸਾਰਿਆਂ ਦੀ ਵੀਡੀਓ।
ਓਏ ਪਹਿਲਾਂ ਪਹਿਲਾਂ ਸਤਾਨੀ ਬਹੁਤ ਸ਼ਾਂਤ ਹੋ ਜਾ, ਇੱਕ ਮਿੰਟ ਚੁੱਪ ਕਰ ਜਾ, ਇੱਕ ਮਿੰਟ ਪਾਣੀ ਸਾਫ਼ ਕਰ, ਪਾਣੀ ਸਾਡੇ ਸ਼ਾਂਤ ਹੋ ਜਾ।
ਭਾਜੀ ਵੇਖੋ ਸੱਪ ਨਿਕਲਿਆ ਸਾਡੀ ਗਲੀ ਦੇ ਵਿੱਚ, ਵੇਖੋ ਕਿੰਨੀ ਰੌਣਕ ਲੱਗੀ ਹੋਈ ਆ ਭਾਜੀ।
ਕਿ ਸੱਪ ਆਵੇ।
ਸੱਪ ਮਾਰਨ ਵਾਸਤੇ ਵੇਖੋ ਕਿੰਨੇ ਜਾਣੇ ਆਏ ਹੋਏ ਆ ਜੀ।
ਇਹ ਓਏ।
ਮੈਂ ਕਰਤਾ ਉਹਦਾ ਕੰਮ ਵੈਸੇ।
ਆ ਵੇਖੋ ਭਾਜੀ।
ਪੂਛ ਉਹਦੀ ਮੈਂ ਕਰਤੀ ਖਤਮ, ਆ ਹੀ ਆ ਗਿਆ।
ਓਹੋ।
ਫੜ ਦੋ, ਫੜ ਦੋ, ਠੀਕ ਹੈ। ਦੱਬ ਦੇ, ਦੱਬ ਦੇ, ਦੱਬ ਦੇ, ਦੱਬ ਦੇ।
ਆ ਪੂਛ।
ਟਾਰਚ ਇੱਧਰ ਆ, ਇੱਧਰ ਆ, ਪੂਛ ਦੱਬ ਦੇ ਦੋ ਸਾਈਡਾਂ ਤੇ।
ਓਏ ਨਿਕਲ ਜਾਣਾ ਜੇ ਚੁੱਕਿਆ ਤੇ ਉਹਦੇ ਉਹਦੇ ਅਸਰੀ ਥੱਲੇ ਆ ਉਹਦੇ ਬਾਲੇ ਦੇ।
ਦੱਬ ਦੇ ਗੋਲਡੀ, ਦੱਬ ਦੇ। ਦੱਬਿਆ ਵਾ। ਤੂੰ ਵੀ ਦੱਬ ਓਏ ਉੱਤੋਂ ਨਾਲ ਮਰੀ ਹੈਗੀ ਇਦਾਂ ਵਸਾ ਮਾਰੀ।
ਉਹ ਨਹੀਂ ਨਹੀਂ ਨਿਕਲਣਾ ਇਦਾਂ ਇਦਾਂ।
ਤੱਕ ਲੱਗ ਫੜਦੀ ਨੱਪਿਆ ਨਹੀਂ ਆਉਂਦਾ ਯਾਰ, ਕਰ ਲਾ।
ਉਹਦਾ ਮੂੰਹ ਤੇ ਲੱਗਦਾ ਨਹੀਂ
ਪਿਆ। ਕਹਿੰਦਾ ਕੀ ਕਰਾਂ?
ਭਾਜੀ।
ਤੇ ਯਾਰ।
ਹਾਂ, ਇਦਾਂ।
ਓਏ ਨਾ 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 ਓਏ।
ਵੇ ਗੰਦਿਆ ਵੇ।
ਓਏ ਯਾਰ, ਉਹਨੇ ਓਏ ਦੱਬ ਕੇ ਰੱਖੀ, ਕਿਉਂ ਡਰਦੇ ਕਿਉਂ?
ਗੰਦਾ ਜਿਹਾ।
ਲੈ ਫੜਾ, ਬੰਦਿਆ ਬੰਦਿਆ ਬੰਦੇ ਨੂੰ ਬੰਦੇ।
ਬੰਦ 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 ਨੂੰ ਫੇਰ।
ਬੰਦੇ ਬੰਦੇ ਫੜਿਆ ਵੀ
ਬੰਨ।
ਬਾਜੀ ਪੰਜਾਹ।
ਬੰਦੇ ਭੈਣ ਚੋਦ ਨਾ ਬੰਦ ਨਹੀਂ।
ਵੇ ਵੇ ਭਰਾਵਾ ਨਾ।
ਓਏ ਇਧਰ ਸਪੇਰਾ, ਸਪੇਰਾ ਆਇਆ, ਸਪੇਰਾ ਸਪੇਰੇ ਬੰਨ।
ਕਿਹੜਾ ਫੇਰਾ? ਗੋਲਡੀ ਦੇ ਗੋਲਡੀ ਹੱਥ ਪਾ।
ਗੋਲਡੀ, ਇੱਕ ਮਿੰਟ ਮੇਰੀ ਸੁਣ ਗੱਲ ਓਏ। ਭੈਣ ਚੋਦ ਰੋਲਾ ਨਾ ਪਾ।
ਰਹਿਣ ਦੇ, ਹਲੇ ਕਿਤੇ ਮਰਿਆ ਫੜੀ ਆ।
ਪੂਰੀ ਦੱਬ ਦੇ, ਪਿੱਛੋਂ ਫੜੀ, ਫੇਰ ਮੈਂ ਅੱਗੋਂ ਫੜ ਲੂੰਗਾ।
ਦੱਬੀ ਰੱਖੋ।
ਗੋਲੀ ਮਾਰੋ ਤੇ ਤੁਹਾਨੂੰ ਮਰ ਜਾਣਾ, ਇੰਨਾ ਕੁ ਹੈਗਾ।
ਉਹਨੇ ਭੱਜ ਜਾਣਾ।
ਓਏ ਏਦਾਂ ਨਾ ਕਰ ਬਸ। ਲਓ ਜੀ ਭਾਜੀ, ਇਹ ਫਾਈਨਲੀ ਸੱਪ ਮੰਨੇ ਨੇ ਕੱਢ ਕੇ ਤੇ ਮਾਰ ਦਿੱਤਾ ਤੇ ਮੰਨੇ ਨੇ ਹੁਣ ਹੱਥ 'ਚ ਫੜ ਲਿਆ ਵਾ।
ਆਏ ਹੋਏ
ਓਏ ਓਏ, ਨਹੀਂ ਨਹੀਂ।
ਮੰਡਿਆ ਛੋਟੇ ਯਾਰ ਪਰੇ।
ਇਹ ਮਾਰ ਚੁੱਕੇ ਹੁਣ ਛੱਪੜ ਦੇ ਵਿੱਚ।
Okay bye.
Okay.
ਬੰਨੇ ਪਾੜੇ। ਓਏ ਮਨੇ ਪਾ ਛੱਡ ਦੇ ਯਾਰ।
ਓਏ ਘੁਮਾ ਕੇ ਮਾਰੀ ਵਿੱਚ।
ਆਏ ਓਏ, ਬਹੁਤ ਦੂਰ ਗਿਆ।
ਲਓ ਜੀ, ਇਸ ਦੇ ਨਾਲ ਹੀ ਸੱਪ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਹੁੰਦਾ ਤੇ ਬਹੁਤ ਬਹੁਤ ਰੌਣਕ ਲੱਗੀ ਜੀ। ਤੇ ਤੁਹਾਨੂੰ ਫੇਰ ਕਿਸੇ ਦਿਨ ਜਿਹੜਾ ਨਵਾਂ ਵਲੌਗ ਵਿਖਾਵਾਂਗੇ। ਸੱਪ ਵਾਲਾ ਵਲੌਗ ਤੇ ਜਿਹੜਾ ਸਾਡਾ ਇੱਥੇ ਖਤਮ ਹੋ ਗਿਆ।
ਸ਼ੇਰ ਦਾ ਬਣਾਵਾਂਗੇ।
ਫੇਰ ਆਊਗਾ, ਫੇਰ ਬਣਾਵਾਂਗੇ।
ਸੱਪ ਜਿਹੜਾ ਵਾ ਫੜ ਕੇ ਤੇ ਸੁੱਟ ਦਿੱਤਾ ਛੱਪੜ ਦੇ ਵਿੱਚ। ਤੇ ਆ ਜਿਹੜੀ ਟੀਮ ਸੀ ਮੇਰੇ ਨਾਲ, ਜਿਹੜੀ ਰੈਸਕਿਊ ਟੀਮ ਮੇਰੇ ਨਾਲ ਲੱਗੀ ਹੋਈ ਸੀ ਪੂਰੇ ਤਿੰਨ ਘੰਟੇ ਤੋਂ, ਤੇ ਹੁਣ ਜਿਹੜਾ ਸੱਪ ਫੜਿਆ ਜਾ ਚੁੱਕਾ ਤੇ ਉਹਨੂੰ ਜਿਹੜਾ ਸਪੈਸ਼ਲੀ ਛੱਪੜ ਦੇ ਵਿੱਚ ਜਿਹੜਾ ਵਾ ਉਹ ਕਰ ਦਿੱਤਾ।
ਬੈਲ ਫਟ ਪਾਲਾ